ਮੈਂ ਇਹਨਾਂ ਦੇ ਘਰ ਕਿੰਨਾ ਪਿਆ ਤਾਂ ਜੋ ਤੇ ਸਾਡੀ ਭੈਣ ਆਈ ਆ। ਆਓ ਆਹ ਵੇਖੋ,
ਪਰ ਖੁਦ ਜਿਹੜੀ ਸਿਹਤ ਵਿਭਾਗ ਦੀ ਟੀਮ ਹੈ, ਉਹਨਾਂ ਨਾਲ ਸਹਿਯੋਗ ਕਰਦੇ ਨਜ਼ਰ ਆ ਰਹੇ ਨੇ
ਆਹ ਵੇਖੋ, ਆ ਹੋਰ ਕਿਤੇ ਕੁਛ ਧੀਏ ਕੋਈ
ਕਿ ਸਰਕਾਰ ਦਾ, aam admi party ਦਾ ਇੰਨਾ ਦਬਾਅ ਕਿ ਰਾਤ ਕਾਂਗਰਸੀ ਕੌਂਸਲਰਾਂ ਦੇ ਘਰਾਂ 'ਚ ਰੇਡ ਕਰਕੇ।
ਕੋਈ ਤੁਹਾਨੂੰ ਆਟਾ ਚੈੱਕ ਕਰਦਾ ਇਹਨਾਂ ਦਾ, ਕੋਈ ਦਾਲਾਂ ਚੈੱਕ ਕਰਦੀਆਂ, ਕੁਛ ਪੁੱਤ ਪਾਣੀ ਚੈੱਕ ਕਰਦਾ, ਅਸੀਂ ਆਪ ਕਰਾਉਂਦੇ ਆ। ਪਰ ਮੇਰੀ ਇਹ ਧੀਏ ਹਿਸਾਬ ਐਸ 'ਚ ਵੀ ਹੋਣਾ ਤੇ ਉੱਤੇ ਵੀ ਹੋਣਾ। ਤੇ ਮੇਰੀ ਵੀਰ ਜੀ ਗੱਲ ਸੁਣ ਲਓ, ਨਾ ਅਸੀਂ ਭੁੱਲਾਂਗੇ ਨਾ ਬਖਸ਼ਾਂਗੇ। ਸਮਾਂ ਤਾਂ ਆਉਂਦਾ ਜਾਂਦਾ ਰਹਿੰਦਾ। ਜੇ ਕੁਛ ਵੀ ਗਲਤ ਲੱਭਦਾ, ਕੋਈ ਦੁੱਧ ਲੱਭਦਾ, ਮੇਰੀ ਧੀ ਵੇਖ ਲਓ, ਤੁਹਾਨੂੰ ਅਸੀਂ ਖੁੱਲੀ ਛੁੱਟੀ ਆ, ਆ ਜਾਓ ਵੇਖੋ। ਜੇ ਤੁਹਾਨੂੰ ਕੋਈ ਲੱਭਦਾ ਸਾਨੂੰ ਲਿਖ ਕੇ ਮੇਰੇ ਦਸਤਖਤ ਕਰਾਓ ਵੀ ਆਹ ਸਾਨੂੰ ਗਲਤ ਲੱਭਿਆ, ਤੇ ਜੇ ਨਹੀਂ ਲੱਭਦਾ ਤੇ ਸਾਨੂੰ ਦੱਸ ਦਿਓ ਵੀ ਉਹ ਲਿਖ ਕੇ ਦੇ ਦਿਓ ਵੀ ਨਹੀਂ ਲੱਭਿਆ। ਇਹ ਤਾਂ ਧੀਏ ਇਸ ਤੋਂ ਅਸੀਂ ਤਾਂ ਹੁਣ ਤੁਹਾਡੇ ਨਾਲ ਇੰਨਾ ਹੀ ਸਹਿਯੋਗ ਕਰ ਸਕਦੇ। ਕਿੰਨਾ ਟਾਈਮ ਤੁਹਾਨੂੰ ਚਾਹੀਦਾ ਜੀ ਇਹ ਸਾਰਾ ਚੈੱਕ ਕਰ? ਠੀਕ ਆ, ਕੁਛ ਦੁਬਾਰਾ ਬੋਲਿਓ।
ਤੁਸੀਂ ਜਾਂਚ ਤੋਂ ਸੰਤੁਸ਼ਟ ਜੇ? ਜਿਹੜਾ ਅੱਜ ਸੈਂਪਲਿੰਗ ਕਰਨ ਵਾਸਤੇ ਤੁਸੀਂ ਚੈੱਕ ਕਰਨ ਆਏ ਸੀ, ਸੰਤੁਸ਼ਟ ਜੇ? ਕੋਈ ਚੀਜ਼ ਮਿਲੀ ਤੁਹਾਨੂੰ ਉਹੋ ਜੀ?
ਨਹੀਂ।
ਜੇ ਕੋਈ ਸੈਂਪਲ ਦੁੱਧ ਦਾ ਤੁਸੀਂ ਭਰਨਾ ਚਾਹੁੰਦੇ, ਭਰ ਸਕਦੇ ਹੋ।
ਅਸੀਂ ਸਿਰਫ ਰੂਟੀਨ ਚੈੱਕਅਪ ਲਈ ਵਗੈਰਾ ਜੋ ਵੀ ਸੀਗਾ ਹਨਾ ਆਏ ਸੀ।
ਤਾਂ ਬਿਲਕੁਲ।
ਇੱਥੇ ਦੋ ਤਿੰਨ ਡੂਣੇ ਪਏ, ਮੈਂ ਕਿਹਾ ਆਹ ਲਓ ਕੱਲਾ ਕੱਲਾ ਚੈੱਕ ਕਰਾਓ, ਵੇਖੋ ਖਾਲੀ। ਮੈਂ ਹੁਣ ਕੋਈ ਦਾਲ ਚੈੱਕ ਕਰਦੀ, ਕੋਈ ਰੋਟੀ ਚੈੱਕ ਕਰਦੀ, ਕੋਈ ਆਟਾ ਚੈੱਕ ਕਰਦਾ, ਕੋਈ ਪਾਣੀ ਕਰਦਾ, ਕਰ ਲਓ ਤੇ ਮੇਰੇ ਗਵਾਹੀ ਪਾ ਲਓ ਵਿੱਚ ਵੀ ਤੁਸੀਂ ਆਹ ਚੀਜ਼ ਗਲਤ ਲੱਭੀ ਆ। ਤੇ ਮੈਂ ਕਿਹਾ ਜੀ ਮੈਂ ਆਪਾਂ ਇਹਨੂੰ ਹੁਣੇ ਸਜ਼ਾ ਦੇ ਦਿੰਦੇ। ਤੇ ਫਿਰ ਮੈਂ ਉਹਨਾਂ ਨੂੰ ਇਹ ਕਿਹਾ ਵੀ ਇੱਕ ਜ਼ਿਮੀਂਦਾਰ ਆ ਜਿਹਦੀਆਂ ਆਪਣੀਆਂ ਗਾਵਾਂ, ਉਹ ਜਿੱਥੇ ਮਰਜ਼ੀ ਰੱਖੇ, ਉਹਨੂੰ ਤਾਂ ਲਾਇਸੈਂਸ ਦੀ ਲੋੜ ਨਹੀਂ। ਤੇ ਜੇ ਕੋਈ ਕਮਾ ਬਣਦਾ ਦੇਖਦਾ ਤਾਂ, ਤੇ ਕੋਈ ਕਮਰਸ਼ੀਅਲ ਐਕਟੀਵਿਟੀ ਤੇ ਤਾਂ। ਨਹੀਂ ਸਰ, ਨਹੀਂ ਸਰ, ਸਰ ਸਾਨੂੰ ਕੰਪਲੇਂਟ ਆਈ। ਮੈਂ ਕੋਈ ਲੱਭਿਆ?
ਆਓ ਭਾਜੀ।
ਕਹਿੰਦੇ ਨਹੀਂ, ਅਸੀਂ ਤੇ ਤੁਹਾਡੀ ਮਾਨ ਸਨਮਾਨ ਪੂਰਾ ਵਾ ਤੇ ਤੁਸੀਂ ਜੋ ਵੀ ਕਰਨਾ ਚੈੱਕ, ਕੋਈ ਗਲਤ ਗੱਲ ਹੈ ਜੋ ਮਰਜ਼ੀ ਚੈੱਕ ਕਰ ਲਓ। ਬਾਕੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਤਿੰਨ ਸਾਲ ਲੰਘ ਗਏ ਆ, ਸਾਲ ਪਹਿਲਾਂ ਇਹਨਾਂ ਦੀ ਸੁਣਨੀ ਬੰਦ ਕਰ ਦੇਣੀ। ਹੁਣ ਤੁਸੀਂ ਜੋ ਲੱਭਦਾ ਨਾ ਹੀ ਇਹ ਭੁੱਲਣਾ ਤੇ ਨਾ ਹੀ ਬਖਸ਼ਣਾ। ਉਹ ਫਿਰ ਮੈਨੂੰ ਪਾਸੇ ਕਰਕੇ ਕਹਿੰਦੇ ਸਾਡੀ ਜਾਨ ਛਡਾਓ, ਸਾਨੂੰ ਜਾਣ ਦਿਓ। ਆਹੋ ਫਿਰ ਚਲੇ ਚਲੇ ਗਏ।
ਇਹਦੇ ਮਗਰ ਪਹਿਲਾਂ ਵੀ ਲੱਗੇ ਦੇ ਕਿੰਨੇ ਦਿਨਾਂ ਦੇ।
ਕਿੰਨੇ ਦਿਨਾਂ ਦੇ ਲੱਗੇ ਸੀਗੇ, ਇਹਨੂੰ ਤੰਗ ਕਰਦੇ।
ਅੰਦਰ ਰਾਤੀ ਨੌਂ ਵਜੇ ਕੀ ਕਹਿਣਾ ਚਾਹੁੰਦੇ ਹੋ? ਅੱਜ ਕਾਂਗਰਸ ਮੈਂਬਰਸ਼ਿਪ ਸਾਰੀ ਇਕੱਠੀ ਹੋਈ ਹੈ।
ਅੱਜ ਚੌਵੀ ਨੰਬਰ ਵਾਰਡ ਜਿਹੜੀ ਹੈ ਅੰਮ੍ਰਿਤਸਰ ਕਾਰਪੋਰੇਸ਼ਨ ਦੀ, ਸਾਡਾ ਸਤਨਾਮ ਸਿੰਘ ਸਾਬਾ ਜਿਹੜਾ ਇੱਥੇ ਕੌਂਸਲਰ ਚੁਣੇ ਗਏ ਨੇ। ਤੁਹਾਨੂੰ ਪਤਾ ਕਿ ਕੱਲ ਮੇਅਰ ਦੀ ਇਲੈਕਸ਼ਨ ਹੋਣੀ ਹੈ, ਉਹਦੇ ਵਾਸਤੇ ਕਾਂਗਰਸ ਪਾਰਟੀ ਪੂਰਨ ਤੌਰ ਤੇ ਬਹੁਮਤ 'ਚ ਹੈ। ਇਕਤਾਲੀ ਕੌਂਸਲਰ ਨੇ, ਉਹਨਾਂ ਕੋਲ ਸਿਰਫ ਚੌਵੀ ਕੌਂਸਲਰ ਨੇ ਔਰ ਸੱਤ ਉਹਨਾਂ ਦੇ ਜਿਹੜੇ ਐਮਐਲਏ ਦੇ ਵੋਟ ਨੇ। ਉਸ ਤੋਂ ਬਾਅਦ ਲਗਾਤਾਰ ਇਹ ਹਾਊਸ ਹਾਰਸ ਟ੍ਰੇਡਿੰਗ ਕਰ ਰਹੇ ਨੇ, ਦਬਾਅ ਪਾ ਰਹੇ ਨੇ, ਪ੍ਰੈਸ਼ਰ ਪਾ ਰਹੇ ਨੇ। ਪਰ ਮੈਂ ਇਸ ਗੱਲ ਦੀ ਕਾਂਗਰਸ ਪਾਰਟੀ ਨੂੰ ਔਰ ਵਰਕਰ ਨੂੰ ਵਧਾਈ ਦਿੰਦਾ ਕਿ ਕਾਂਗਰਸ ਦੇ ਇਕਤਾਲੀ ਤੇ ਇਕਤਾਲੀ ਕੌਂਸਲਰ ਥੰਮ ਵਾਂਗ ਖੜੇ ਨੇ ਔਰ ਇਸ ਵੇਲੇ ਉਹ ਬਿਲਕੁਲ ਮਿਨੋਰਟੀ 'ਚ ਨੇ, ਘੱਟ ਨੇ ਸਾਡੇ ਨਾਲੋਂ। ਉਹ ਇੱਕ ਇੱਕ ਕੌਂਸਲਰ ਦੇ ਉੱਤੇ ਦਬਾਅ ਪਾ ਰਹੇ ਨੇ। ਅੱਜ ਜਿਵੇਂ ਸਤਨਾਮ ਸਿੰਘ ਸਾਬਾ ਜੀ ਦੇ ਘਰ ਜਿਹੜਾ ਹੈ, ਦੇਖੋ ਘਰ ਦੇ ਵਿੱਚ ਕਦੀ ਕੋਈ ਫੂਡ ਚੈੱਕ ਕਰਨ ਵਾਲੀ ਟੀਮਾਂ ਨਹੀਂ ਆਉਂਦੀਆਂ, ਕਿਤੇ ਕਮਰਸ਼ੀਅਲ ਜਗ੍ਹਾ ਤੇ ਆਉਂਦੇ ਵੇਖੇ ਹੈ, ਪਰ ਪਹਿਲੀ ਵਾਰੀ ਹੋਇਆ ਕਿ ਦਬਾਅ ਪਾਉਣ ਵਾਸਤੇ ਕਿ ਕੋਈ ਨਾ ਕੋਈ ਦਬਾਅ ਪਾ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਦੇ ਇਹਨਾਂ ਨੂੰ ਆਪਣੇ ਵੱਲ ਲੈ ਕੇ ਆਂਦਾ ਜਾਵੇ। ਪਰ ਮੈਂ ਕਹਿਣਾ ਚਾਹੁੰਦਾ ਕਿ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਾਬਕਾ ਐਮਪੀ ਜਸਬੀਰ ਗਿੱਲ ਜੀ, ਡਾਕਟਰ ਰਾਜਕੁਮਾਰ ਵੇਰਕਾ ਜੀ, ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਜੀ, ਸਾਡੇ ਪ੍ਰਧਾਨ ਜੀ, ਸਾਰੇ ਅਸੀਂ ਸਾਰੇ ਮੁਸਤੈਦੀ ਦੇ ਨਾਲ ਜਾਗ ਰਹੇ ਹਾਂ। ਸਾਰੇ ਸ਼ਹਿਰ ਦੇ ਵਿੱਚ ਕਿਤੇ ਵੀ ਇਹੋ ਜਿਹੀ ਘਟਨਾ ਅਸੀਂ ਵਾਪਰਨ ਨਹੀਂ ਦੇਣੀ। ਔਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਅੱਜ ਸੰਵਿਧਾਨ ਦਾ ਦਿਵਸ ਹੈ, ਅੱਜ ਗਣਤੰਤਰ ਦਿਵਸ ਹੈ, ਅੱਜ ਲੋਕਾਂ ਨੂੰ ਅਧਿਕਾਰ ਹੈ, ਅੱਜ ਤੇ ਅੱਜ ਤੇ ਰਹਿਣ ਦਿਓ, ਘੱਟੋ ਘੱਟ ਇੱਕ ਦਿਨ ਤੇ ਛੱਡ ਦਿਓ। ਤੁਸੀਂ ਖੋਹੇ ਦੇ ਅਧਿਕਾਰ ਤੇ ਤੁਸੀਂ ਸਾਰੇ ਖੋਹੇ ਨੇ। ਕੋਈ ਆਪਣੀ ਮਰਜ਼ੀ ਦੇ ਨਾਲ ਆਪਣਾ ਕੰਮ ਨਹੀਂ ਕਰ ਸਕਦਾ, ਕਾਰੋਬਾਰ ਨਹੀਂ ਕਰ ਸਕਦਾ, ਸਰਪੰਚੀ ਨਹੀਂ ਕਰ ਸਕਦਾ, ਕੌਂਸਲਰ ਹੀ ਨਹੀਂ ਕਰ ਸਕਦਾ। ਤੇ ਕਾਹਦਾ ਸੰਵਿਧਾਨ ਹੈ ਜੀ? ਅੱਜ ਅਜਿਹੀਆਂ ਹਰਕਤਾਂ ਕਰ ਇਹ ਚਾਹੁੰਦੇ ਆ ਕਿ ਸ਼ਾਇਦ ਅਸੀਂ ਸਵੇਰੇ ਮੈਜੋਰਟੀ 'ਚ ਹੋ ਜਾਂਗੇ, ਪਰ ਮੈਂ ਕਹਿਣਾ ਚਾਹੁੰਦਾ ਕਿ ਕਾਂਗਰਸ ਪੂਰਨ ਬਹੁਮਤ ਦੇ ਨਾਲ ਕੱਲ ਮੇਅਰ ਬਣਾਏਗੀ ਔਰ ਇੱਕ ਇੱਕ ਵਰਕਰ ਔਰ ਇੱਕ ਇੱਕ ਸਾਡਾ ਲੀਡਰ ਕੱਲ ਪੂਰਨ ਤੌਰ ਤੇ ਅਸੀਂ ਲੋਕਾਂ ਦੇ ਜਿਹੜੀ ਆਵਾਜ਼ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ ਹੈ, ਉਹਦੀ ਲੜਾਈ ਅਸੀਂ ਫਲੋਰ ਤੇ ਲੜਾਂਗੇ। ਔਰ ਅੱਜ ਜਿਹੜਾ ਇਹ ਧੱਕਾ ਹੋਇਆ, ਅਸੀਂ ਕਹਿਣਾ ਚਾਹੁੰਦੇ ਕਿ ਅਫਸਰ ਸਾਹਿਬਾਨ ਨੂੰ, ਤੁਹਾਨੂੰ ਵੀ ਜੌਬ ਜਿਹੜੀ ਮਿਲੀ ਹੈ ਕਨਸਟੀਟਿਊਸ਼ਨ ਦੇ ਮੁਤਾਬਕ ਮਿਲੀ, ਸੰਵਿਧਾਨ ਨੇ ਤੁਹਾਨੂੰ ਅਧਿਕਾਰ ਦਿੱਤੇ, ਪਰ ਤੁਸੀਂ ਉਹਦਾ ਮਿਸਯੂਜ਼ ਨਾ ਕਰੋ, ਕਿਉਂਕਿ ਸਰਕਾਰਾਂ ਜਾਣੀਆਂ ਨੇ, ਸਰਕਾਰਾਂ ਆਉਣੀਆਂ ਨੇ, ਇਹ ਚੱਲਦਾ ਰਹਿਣਾ। ਪਰ ਤੁਹਾਡੀ ਚੇਅਰ ਲੋਕਾਂ ਦੀ, ਤੁਸੀਂ ਨੌਕਰ ਜੇ, ਲੋਕ ਹਿਤੈਸ਼ੀ ਹਿਤੈਸ਼ੀ ਹੋਣੀ ਚਾਹੀਦੀ ਹੈ, ਨਾ ਕਿ ਡਿਕਟੇਟਰਸ਼ਿਪ ਵਾਲੀ। ਮੁੱਖ ਮੰਤਰੀ ਸਾਹਿਬ ਤੇ ਭੁੱਲ ਚੁੱਕੇ ਨੇ ਪੰਜਾਬ ਨੂੰ, ਉਹਨਾਂ ਦੇ ਵਿਸਾਰਤਾ ਪੰਜਾਬ। ਅੱਜ ਸਾਡੇ ਅੰਮ੍ਰਿਤਸਰ ਦੇ ਵਿੱਚ ਕਿੰਨਿਆਂ ਥਾਣਿਆਂ ਦੇ ਵਿੱਚ ਗ੍ਰਨੇਡ ਨਾਲ ਹਮਲੇ ਹੋਏ ਨੇ, ਬੰਬ ਧਮਾਕੇ ਹੋ ਰਹੇ ਨੇ, ਘਰਾਂ 'ਚ ਧਮਾਕੇ ਹੋਏ। ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ, ਜਿਨ੍ਹਾਂ ਨੇ ਸੰਵਿਧਾਨ ਨੂੰ ਸਿਰਜਿਆ, ਅੱਜ ਉਹਨਾਂ ਦੀ ਜਿਹੜੀ ਯਾਦਗਾਰ ਹੈ ਉਹਦੇ ਉੱਤੇ ਅਟੈਕ ਕੀਤਾ ਗਿਆ।
ਸੋ ਇਸ ਵੇਲੇ ਪੰਜਾਬ 'ਚ ਪੂਰਨ ਤੌਰ ਤੇ ਅਰਾਜਕਤਾ ਹੈ। ਅਸੀਂ ਬਾਰਡਰ ਬੈਲਟ ਦੇ ਉੱਤੇ ਹਾਂ, ਡਰੋਨ ਦੇ ਨਾਲ ਤਸਕਰ ਆ ਰਹੇ ਨੇ ਔਰ ਉਧਰ ਧਿਆਨ ਕੋਈ ਨਹੀਂਗਾ। ਸਾਰੀ ਪੁਲਿਸ ਕਿੱਥੇ ਲਾਈ ਹੈ? ਸਿਰਫ ਕੌਂਸਲਰਾਂ ਨੂੰ, ਉਹਨਾਂ ਨੂੰ ਫੜਨ ਵਾਸਤੇ, ਉਹਨਾਂ ਨੂੰ ਕਿਸੇ ਤਰ੍ਹਾਂ ਫੜ ਕੇ ਝੂਠੇ ਕੇਸਾਂ 'ਚ ਫਸਾ ਕੇ ਕਿਸੇ ਤਰੀਕੇ ਨਾਲ ਅਸੀਂ ਬਹੁਮਤ ਸਾਬਤ ਕਰ ਲਈਏ। ਸੋ ਅਸੀਂ ਪੂਰਨ ਤੌਰ ਤੇ ਪਾਰਟੀ ਸਾਰੀ ਰਾਤ ਜਾਗਦੀ ਹੈ। ਕਿਤੇ ਵੀ ਕੋਈ ਇਹੋ ਜਿਹੀ ਹਰਕਤ ਹੋਏਗੀ, ਪੁਲਿਸ ਕਮਿਸ਼ਨਰ ਜ਼ਿੰਮੇਵਾਰ ਹੋਣਗੇ, ਡੀਜੀਪੀ ਜ਼ਿੰਮੇਵਾਰ ਹੋਣਗੇ। ਜੇ ਕਿਸੇ ਵੀ ਸਾਡੇ ਕਿਸੇ ਵਰਕਰ ਦਾ ਕੋਈ ਨੁਕਸਾਨ ਹੋ ਗਿਆ, ਤੁਹਾਨੂੰ ਕੋਈ ਕੰਪਲੇਂਟ ਹੈ, ਤੁਸੀਂ ਬੁਲਾਓ, ਅਸੀਂ ਕੋਈ ਵੀ ਇਨਕੁਆਇਰੀ ਜੁਆਇਨ ਕਰਨ ਨੂੰ ਤਿਆਰ ਹੈ। ਪਰ ਇਹ ਜਿਹੜਾ ਡਿਕਟੇਟਰਸ਼ਿਪ ਹੈ, ਇਹ ਅਸੀਂ ਨਾ ਬਰਦਾਸ਼ਤ ਕਰਨੀ ਹੈ, ਨਾ ਇਹ ਡਿਕਟੇਟਰਸ਼ਿਪ ਤੁਸੀਂ ਕਰੋ।
ਸਰ, ਜਿਹੜੀ ਸੈਂਪਲ ਵਾਸਤੇ ਟੀਮ ਆਈ ਸੀ, ਉਹ punjab police ਸਾਰੇ ਲਿਆਈ ਨਾਲ।
ਸਾਰੇ ਇਕੱਠੇ ਇਕੱਠੇ ਹੀ ਦਬਾਅ ਹੈ ਨਾ, ਉਹ ਸੈਂਪਲ ਭਰਨ ਵਾਲੀ ਮਸ਼ੀਨ ਵੀ ਆ ਜਾਂਦੀ ਹੈ, ਪੁਲਿਸ ਵੀ ਆ ਜਾਂਦੀ ਹੈ। ਹੁਣ ਦੇਖੋ, ਜਿਹੜਾ ਆਮ ਸ਼ਰੀਫ ਬੰਦਾ, ਉਹਦੇ ਵਾਸਤੇ ਤੇ ਬਹੁਤ ਵੱਡੀ ਗੱਲ ਹੈ। ਜਿੱਦਾਂ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਫਾਦਰ ਸਾਹਿਬ ਨੂੰ ਪੈਰਾਲਾਈਜ਼ ਦਾ ਅਟੈਕ ਹੈ, ਜੇ ਉਹਨਾਂ ਨੂੰ ਕੁਛ ਹੋ ਜਾਏ ਕੌਣ ਜ਼ਿੰਮੇਵਾਰ ਹੈ? ਇਹ ਤੇ ਇਹ ਤੇ ਉਹ ਕੰਮ ਕਰ ਰਹੇ ਨੇ ਕਿ ਜਿਹੜਾ ਕਦੀ ਕਿਸੇ ਨੇ ਸੁਪਨੇ 'ਚ ਨਹੀਂ ਲਿਆ ਹੋਣਾ। ਅੱਜ ਅੱਜ ਦੇਖੋ, ਜਿਹੜੀ ਸਰਕਾਰ ਹੁੰਦੀ ਲੋਕਾਂ ਵਾਸਤੇ ਹੁੰਦੀ, ਲੋਕਾਂ ਦੇ ਹੱਕਾਂ ਵਾਸਤੇ ਹੁੰਦੀ ਹੈ। ਅੱਜ ਸਰਕਾਰ ਨੇ ਸੰਵਿਧਾਨ ਦੇ ਅਧਿਕਾਰ ਦੇਣੇ ਨੇ ਔਰ ਇਹ ਖੋਹ ਰਹੇ ਨੇ। ਅੱਜ ਲੋਕਤੰਤਰ ਨੂੰ ਬਹਾਲ ਰੱਖਣ ਦੀ ਅਸੀਂ ਸੰਵਿਧਾਨ ਦਾ ਸਥਾਪਨਾ ਦਿਵਸ ਮਨਾ ਰਹੇ ਹਾਂ ਔਰ ਇਹ ਲੋਕਤੰਤਰ ਖਤਮ ਕਰ ਰਹੇ ਨੇ। ਸੋ ਇਹ ਸਰਕਾਰ ਜਿਹੜੀ ਹੈ, ਇਹ ਦਬਾਅ ਦੇ ਨਾਲ ਕਾਰਪੋਰੇਸ਼ਨ ਬਣਾਉਣਾ ਚਾਹੁੰਦੀ, ਉਹ ਨਹੀਂ ਹੋਏਗਾ। ਹੰਡਰਡ ਪਰਸੈਂਟ ਕਾਂਗਰਸ ਪਾਰਟੀ ਆਪਣਾ ਮੇਅਰ ਸਵੇਰੇ ਬਣਾਏ।
ਸਰ, ਕਾਂਗਰਸ ਦੇ ਅਕਾਲੀਆਂ ਦੇ ਕਦੀ ਇਦਾਂ ਦਾ ਕਦੀ ਗੁੰਡਾਗਰਦੀ ਨਹੀਂ ਦੇਖਣ ਨੂੰ ਮਿਲੀ ਸੀ।
ਨਾਲੇ ਕਹਿੰਦੇ ਸਾਡੇ ਡਰਨ ਵਾਲੇ ਨਹੀਂ ਹੈਗੇ, ਡਰਨ ਵਾਲੇ ਨਹੀਂ ਹੈਗੇ।
ਇਹ ਪਹਿਲੀ ਵਾਰ ਹੋ ਰਿਹਾ ਕਿ ਗੁੰਡਾਗਰਦੀ ਨਾਲ ਹੋ ਰਿਹਾ, ਉਹ ਵੀ ਅੱਜ ਐਤਵਾਰ ਦੇ ਦਿਨ, ਛੁੱਟੀ ਵਾਲੇ ਦਿਨ ਕਿਸੇ ਦੇ ਘਰ ਸੈਂਪਲ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਦੇਖੋ, ਮਾਝੇ ਵਾਲਿਆਂ ਇਹ ਚੀਜ਼ਾਂ ਕਦੀ ਕੋਈ ਨਵੀਆਂ ਨੇ ਤੇ ਸਾਡੇ ਵਾਸਤੇ ਕੋਈ ਗੱਲ ਨਹੀਂ, ਕਰ ਲੈਣ ਜਿੰਨੀ ਕੁ ਹੁੰਦੀ ਹੈ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਫੇਰ ਵੀ ਅਸੀਂ ਲੋਕ ਜ਼ਿੰਮੇਵਾਰ ਹਾਂ, ਕਾਂਗਰਸ ਪਾਰਟੀ ਜ਼ਿੰਮੇਵਾਰ ਹੈ। ਕਾਂਗਰਸ ਪਾਰਟੀ ਕਦੀ ਵੀ ਅਜਿਹੀ ਐਕਸਰਸਾਈਜ਼ ਨਹੀਂ ਕਰਦੀ ਤੇ ਨਾ ਕਰੇਗੀ ਔਰ ਲੋਕਤੰਤਰ ਤਰੀਕੇ ਨਾਲ ਸਵੇਰੇ ਮੇਅਰ ਬਣਾਏਗੀ।
ਸਰ, ਸਾਬੇ ਭਾਈ ਨੂੰ ਬੜੀ ਦੇਰ ਤੋਂ ਕਾਲਾਂ ਆ ਰਹੀਆਂ ਸੀ, ਬੜੇ ਦੇਰ ਤੋਂ ਉਹਨਾਂ ਦੇ ਮਗਰ ਲੱਗੇ ਹੋਏ ਸੀ, ਕਿਸੇ ਤਰੀਕੇ ਨਾਲ ਉਹਨਾਂ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਦੇਖੋ, ਪੂਰਨ ਤੌਰ ਤੇ ਸਾਡੇ ਸਾਬਕਾ ਮੈਂਬਰ ਪਾਰਲੀਮੈਂਟ ਉਹਨਾਂ ਦੇ ਨਾਲ ਨੇ, ਉਹ ਇੱਥੇ ਖੜੇ ਨੇ, ਉਹਨਾਂ ਦੇ ਕੋਲ ਹੀ ਨੇ। ਸਾਰੀ ਸਮੁੱਚੀ ਕਾਂਗਰਸ ਪ੍ਰਧਾਨ ਜੀ ਹੈ, ਅਸੀਂ ਸਾਰੇ ਖੜੇ ਹਾਂ। ਜੇ ਉਹ ਕਾਲਾਂ ਕਰਦੇ ਤੇ ਅਸੀਂ ਉਹਨਾਂ ਨੂੰ ਰੋਕਣ ਵਾਸਤੇ ਵੀ ਬੈਠੇ ਹਾਂ, ਅਸੀਂ ਉਹਨਾਂ ਨੂੰ ਹੌਸਲੇ ਅਫਜ਼ਾਈ ਲਈ ਵੀ ਬੈਠੇ ਹਾਂ। ਔਰ ਮੈਂ ਫੇਰ ਕਹਿਣਾ ਚਾਹੁੰਦਾ, ਚਲੋ ਅਸੀਂ ਤਾਂ ਨਾਲ ਹੈ, ਸਾਡਾ ਕੱਲਾ ਕੱਲਾ ਵਰਕਰ ਵੈਸੇ ਹੀ ਬਹੁਤ ਤਗੜਾ ਹੈ, ਉਹਨੂੰ ਲੋੜ ਹੀ ਨਹੀਂ ਇਹਨਾਂ ਚੀਜ਼ਾਂ ਦੀ। ਭਾਵੇਂ ਕਿੰਨੇ ਦਿਨ ਹੋ ਗਏ, ਕੋਈ ਇੱਕ ਵੀ ਬੰਦਾ ਇਹ ਲਾ ਪਾਏ? ਇੱਕ ਵੀ ਦੱਸ ਦਿਓ। ਔਰ ਇੰਨਾ ਪ੍ਰੈਸ਼ਰ, ਇੰਨਾ ਪ੍ਰੈਸ਼ਰ ਕਿ ਕੋਈ ਗੱਲ ਕਰਨ ਵਾਲੀ ਨਹੀਂ। ਧੰਨਵਾਦ।
ਐਮਪੀ ਸਾਹਿਬ, ਅੱਜ ਸਿਕਿਉਰਿਟੀ ਬ੍ਰੇਕ ਹੋਇਆ ਜਿਸ।
ਸਰ, ਅੱਜ ਕਿਹਦਾ ਇੱਥੇ ਰੇਡ ਹੋਇਆ, ਕੀ ਕਾਰਨ ਕੀ ਹੈ ਸਰ? ਕਿਹਦਾ ਇਲੈਕਸ਼ਨ ਜਿੱਤਿਆ ਬੰਦੇ ਦੇ ਘਰ ਰੇਡ ਹੋਣਾ ਜਾਇਜ਼ ਹੈ?
ਜੀ, ਇਹ ਰੇਡ ਨਹੀਂ ਕੀਤਾ ਗਿਆ। ਇਹ ਫੂਡ ਸੇਫਟੀ ਵਾਲੇ ਟੀਮ ਵਾਲੇ ਸ- ਆਏ ਸੀਗੇ, ਸਾਡੇ ਥਾਣੇ ਆਏ ਸੀਗੇ। ਉਹਨਾਂ ਨੂੰ ਸੀਗਾ ਕੋਈ ਕੰਪਲੇਂਟ ਸੀਗੀ, ਉਹਦੇ ਰਿਗਾਰਡਿੰਗ ਇੱਥੇ ਆਏ ਆ ਆਪਾਂ ਸੈਂਪਲ ਲੈਣ ਵਾਸਤੇ।
ਤੇ ਉਹਦੇ ਰਿਗਾਰਡਿੰਗ ਅਸੀਂ ਉਹਨਾਂ ਦੇ ਨਾਲ ਸਪੋਰਟ ਵਾਸਤੇ ਆਏ ਆ ਵੀ ਉਹਨਾਂ ਨੂੰ ਕੋਈ ਕੋਈ ਪ੍ਰੋਬਲਮ ਨਾ ਆਵੇ।
ਸਰ, ਉਹ ਫਿਰ ਮਾਫੀ ਮੰਗ ਕੇ ਕਾਹਦੀ ਗਏ ਨੇ? ਵੇਖੋ, ਇੱਕ ਕਿਸੇ ਦੇ ਘਰ ਆਪਾਂ ਸੈਂਪਲ ਭਰਨ ਜਾਵੇ, ਤੁਹਾਡੇ ਇਲਾਕੇ ਦੀ ਪੁਲਿਸ ਨੂੰ ਤੁਹਾਨੂੰ ਦੱਸ ਕੇ ਆਏ ਨੇ, ਫਿਰ ਇੱਥੇ ਆ ਕੇ ਬਿਨਾਂ ਮਤਲਬ ਤੋਂ ਰੇਡ ਕਰਨਾ, ਇੱਦਾਂ ਚੈੱਕ ਕਰਨਾ, ਕਿਸੇ ਦਾ ਸੈਂਪਲ ਭਰਨਾ, ਦਿਨ ਦੇ ਟਾਈਮ ਤੇ ਵੀ ਹੋ ਸਕਦਾ ਸੀ, ਇਸ ਟਾਈਮ ਤੇ ਰਾਤ ਨੂੰ ਰੇਡ ਕਰਨਾ, ਕਿਸੇ ਦੇ ਘਰ ਸੈਂਪਲ ਭਰਨਾ ਕਿੰਨਾ ਠੀਕ ਹੈ?
ਜੀ। ਜੀ ਜੀ ਜੀ
ਤੋਂ ਕੱਲ ਮੇਅਰ ਦੇ ਇਲੈਕਸ਼ਨ ਹੈ ਕੱਲ ਇਹਨਾਂ ਦਾ।
ਜੀ, ਉਹ ਇਹ ਤੇ ਉਹ ਉਹ ਡਿਪਾਰਟਮੈਂਟ ਵਾਲੇ ਹੀ ਦੱਸ ਸਕਦੇ। ਸਾਡੇ ਕੋਲ ਜਦੋਂ ਆਉਣਗੇ, ਸਾਡੇ ਕੋਲ ਸਾਡਾ ਫਰਜ਼ ਬਣਦਾ ਵੀ ਅਸੀਂ ਦੂਜੇ ਮਹਿਕਮੇ ਦੀ ਮਦਦ ਕਰੀਏ। ਅਸੀਂ ਉਹਨਾਂ ਦੇ ਨਾਲ ਐਜ਼ ਸਪੋਰਟ ਆਏ ਹਾਂ ਜੀ।